ਕਿਉਂਕਿ ਕੇਂਦਰ ਸਰਕਾਰ ਹਮੇਸ਼ਾ ਵਿਤਕਰਾ ਕਰਦਾ ਆਇਆ, ਚਾਹੇ ਕੋਈ ਵੀ ਸਰਕਾਰ ਰਹੀ ਹੈ ਕੇਂਦਰ ਦੇ ਵਿੱਚ, ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰਦੇ ਆਏ ਆ। ਔਰ ਪਹਿਲਾਂ 15 ਅਗਸਤ ਦੇ ਵਿੱਚ ਸਾਡੀ Punjab ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ ਔਰ 26 ਜਨਵਰੀ 'ਚ ਫਿਰ ਸ਼ਾਮਲ ਨਹੀਂ ਕੀਤੀ ਗਈ, ਕਿਉਂਕਿ ਪੰਜਾਬ ਨੇ ਹਮੇਸ਼ਾ ਨਵਾਂ ਰਾਹ ਦਿਖਾਇਆ ਵਾ। ਔਰ ਕੇਂਦਰ ਸਰਕਾਰ ਚਾਹੁੰਦੀ ਹੈ ਸਾਡੇ ਹਿਸਾਬ ਨਾਲ ਚੱਲੇ, ਪਰ ਪੰਜਾਬ ਆਪਣੇ ਪੰਜਾਬ ਦੀ ਪੰਜਾਬੀਅਤ ਦੇ ਹਿਸਾਬ ਨਾਲ ਚੱਲਦਾ, ਪੰਜਾਬ ਦੀ ਖੁਸ਼ਹਾਲੀ ਦੇ ਹਿਸਾਬ ਨਾਲ ਚੱਲਦਾ ਵਾ ਔਰ ਚੱਲਦਾ ਰਹੂਗਾ।
Punjab की झांकियों में पूरे पंजाब का जो है एक चित्र दर्शाया गया है उसमें सरदार भगवंत सिंह मान जी के द्वारा, और हम उनका मान सम्मान बढ़ाने के लिए यहाँ पर झांकियों के स्वागत के लिए खड़े हैं।
ਆਓ ਇਕੱਠੇ ਹੋ ਕੇ ਨਸ਼ੇ ਤੋਂ ਬਚ ਕੇ ਆਪਾਂ ਆਪਣੇ ਗੌਰਵਮਈ ਇਤਿਹਾਸ ਨੂੰ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਔਰ ਸ਼ਹੀਦ ਬਾਬਾ ਦੀਪ ਸਿੰਘ ਦੇ ਉਹ ਸੋਚ ਤੇ ਪਹਿਰਾ ਦਈਏ ਜਿਨ੍ਹਾਂ ਨੇ ਪੰਜਾਬ ਨੂੰ ਹਮੇਸ਼ਾ ਤਰੱਕੀ ਵਾਸਤੇ ਦੇਖਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ। Punjab ਦੀ ਝਾਂਕੀ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਹੈ ਹੁਣ ਫੇਰ ਹੀ ਕੱਢਣੀ ਸ਼ੁਰੂ ਕਰ ਦਿੱਤੀ ਹੈ। ਇਸ ਕਰਕੇ ਕਿ Punjab ਦੀ ਝਾਂਕੀ ਨੂੰ ਜਿਹੜਾ ਪੰਜਾਬ ਦੀ ਵਿਰਾਸਤ ਨੂੰ ਸੈਂਟਰ ਸਰਕਾਰ ਵੱਲੋਂ ਜਦੋਂ ਲਾਲ ਕਿਲੇ ਦੇ ਝਾਂਕ ਕੱਢੀਆਂ ਗਈਆਂ ਤੇ Punjab ਦੀ ਝਾਂਕੀ ਨੂੰ ਬਾਹਰ ਰੱਖਿਆ ਗਿਆ ਸੀ, ਲੇਕਿਨ ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ ਜਿਹੜੀ ਹੈ ਸਪੈਸ਼ਲ ਜਿਹੜਾ ਉਹਨਾਂ ਨੂੰ ਕਿਹਾ ਗਿਆ ਪੰਜਾਬ ਦੇ ਵਿਰਸੇ ਨੂੰ ਬਚਾ ਕੇ ਰੱਖਣਾ ਤੇ Punjab ਦੀ ਝਾਂਕੀ ਜਿਹੜੀ ਹੈ ਪੀਏਯੂ ਪ੍ਰਦਰਸ਼ਨ ਕੀਤੀ ਗਈ। ਉਸ ਤੋਂ ਬਾਅਦ Ludhiana ਦੇ ਕੱਲ ਜੋ ਵਿਧਾਇਕ ਸੀਗੇ ਤੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੀ ਗਈ, ਲੇਕਿਨ ਅੱਜ ਹਲਕਾ ਈਸਟ ਦੇ ਵਿਧਾਇਕ ਜਿਹੜੇ ਦਲਜੀਤ ਸਿੰਘ ਗਰੇਵਾਲ ਭੋਲਾ, ਉਹਨਾਂ ਵੱਲੋਂ ਜਿਹੜੀ ਹੈ ਇਹ ਜੋ Punjab ਦੀ ਝਾਂਕੀ ਜਿਹੜੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੀ ਵਿਰਾਸਤ ਨਾਲ ਜੁੜੀ ਜਿਹੜੀ Punjab ਦੀ ਝਾਂਕੀ ਆ ਉਹ ਹਲਕਾ ਪੂਰਬੀ ਦੇ ਵਿੱਚ ਥਾਂ ਥਾਂ ਤੇ ਜਿਹੜੀ ਹੈ ਪ੍ਰਦਰਸ਼ਿਤ ਕੀਤੀ ਜਾ ਰਹੀ ਹੈ। ਤਾਂ ਕਰਕੇ ਕੀਤੀ ਜਾ ਰਹੀ, Punjab ਦੀ ਵਿਰਾਸਤ ਨਾਲ ਜੁੜੇ ਲੋਕ, ਪੰਜਾਬ ਦੇ ਨਾਲ ਪਿਆਰ ਕਰਨ ਵਾਲੇ ਲੋਕ Punjab ਦੀ ਇਸ ਝਾਂਕੀ ਨੂੰ ਜਿਹੜਾ ਦੇਖ ਸਕਣ ਤੇ Punjab ਦੀ ਵਿਰਾਸਤ ਨੂੰ ਸਮਝ ਸਕਣ, ਕਿਉਂਕਿ ਇਹ ਜੋ ਝਾਂਕੀ ਝਾਂਕੀ ਨਹੀਂ ਹੈ, Punjab ਦੀ ਵਿਰਾਸਤ ਹੈ, Punjab ਦਾ ਕਲਚਰ ਨੂੰ ਕਿਤੇ ਨਾ ਕ੍ਰੀਏਟ ਕਰਨ ਵਾਲੀ ਚੀਜ਼ ਹੈ। ਇਸ ਕਰਕੇ ਦਿਖਾਈ ਜਾ ਰਹੀ ਹੈ ਕਿਉਂਕਿ ਪੰਜਾਬੀ ਸੱਭਿਆਚਾਰ ਨਾਲ ਜੁੜਾ ਰਹਿਣਾ ਤੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਮਾਂ ਬੋਲੀ ਭਾਸ਼ਾ ਪੰਜਾਬੀ ਨੂੰ ਪ੍ਰੇਰਿਤ ਕਰਨਾ, ਇਸ ਕਰਕੇ ਇਹ ਤਸਵੀਰ ਦਿਖਾਈ ਜਾ ਰਹੀ ਹੈ। ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਇਹ ਹਲਕਾ ਪੂਰਬੀ ਦੇ ਜੋ ਵਿਧਾਇਕ ਨੇ ਦਲਜੀਤ ਸਿੰਘ ਗਰੇਵਾਲ ਭੋਲਾ, ਕੱਲ ਅਸ਼ੋਕ ਪਰਾਸ਼ਰ ਪੱਪੀ ਮਤਲਬ ਬੱਗਾ ਵੱਲੋਂ ਜਿਹੜੀ ਕੱਢੀ ਗਈ ਸੀ, ਲੇਕਿਨ ਅੱਜ ਵਿਧਾਇਕ ਵੱਲੋਂ ਦਲਜੀਤ ਸਿੰਘ ਗਰੇਵਾਲ ਭੋਲਾ ਤੇ ਇਸ ਤੋਂ ਬਾਅਦ ਸ਼ੀਨਾ ਮੈਡਮ ਜਿਹੜੇ ਹੈਗੇ ਨੇ ਉਹਨਾਂ ਦੇ ਏਰੀਏ 'ਚ ਝਾਂਕੀ ਜਾਊਗੀ ਤੇ ਉੱਥੇ ਜਾ ਕੇ ਸੱਭਿਆਚਾਰ ਦੀ ਵਿਰਾਸਤ ਦਿਖਾਈ ਜਾਊਗੀ ਕਿ ਉਹ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਤੁਹਾਨੂੰ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਦੇਖਦੇ ਹੋ Punjab ਦੀ ਵਿਰਾਸਤ ਨੂੰ ਬਚਾ ਕੇ ਰੱਖਿਆ ਸਾਡੇ ਸੀਐਮ ਮਾਨ ਸਾਹਿਬ ਨੇ? ਸੈਂਟਰ ਨੇ ਤਾਂ ਦੁਤਕਾਰਾ ਕਰਤਾ ਸੀਗਾ, ਲੇਕਿਨ ਕਿਸ ਤਰ੍ਹਾਂ ਦੇਖੋਗੇ ਇਸ ਚੀਜ਼ ਨੂੰ?
ਬਿਲਕੁਲ, ਅੱਜ Punjab ਦਾ ਜੇ ਆਪਾਂ ਗੱਲ ਕਰਦੇ ਹਾਂ, ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ Punjab ਦਾ ਵਾ। ਜੇ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ Punjab ਦਾ ਗੌਰਵਮਈ ਇਤਿਹਾਸ ਦਿਖਾਉਣ ਵਾਸਤੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਲਿਆ ਵੀ Punjab ਦੇ ਵਿੱਚ ਪੂਰੇ ਹਰ ਰੋਡ ਦੇ ਉੱਤੇ ਇਹ ਗੌਰਵਮਈ ਇਤਿਹਾਸ ਜਿਹੜਾ ਝਾਕੀਆਂ ਜਿਹੜੀਆਂ 26 ਜਨਵਰੀ ਨੂੰ ਦਿਖਾਈਆਂ ਗਈਆਂ ਸੀ ਉੱਥੇ ਸਟੇਡੀਅਮ 'ਚ, ਤੇ ਉੱਥੇ ਸਾਰੇ ਮਿਲ ਕੇ ਰੋਡਾਂ ਤੇ ਦਿਖਾਈਆਂ ਜਾਣਗੀਆਂ, ਸਾਰੇ ਪੂਰੇ Punjab 'ਚ ਦਿਖਾਈਆਂ ਜਾਣਗੀਆਂ। ਕਿਉਂਕਿ ਕੇਂਦਰ ਸਰਕਾਰ ਹਮੇਸ਼ਾ ਵਿਤਕਰਾ ਕਰਦਾ ਆਇਆ, ਚਾਹੇ ਕੋਈ ਵੀ ਸਰਕਾਰ ਰਹੀ ਹੈ ਕੇਂਦਰ ਦੇ ਵਿੱਚ, Punjab ਨਾਲ ਹਮੇਸ਼ਾ ਵਿਤਕਰਾ ਕਰਦੇ ਆਏ ਆ। ਔਰ ਪਹਿਲਾਂ 15 ਅਗਸਤ ਦੇ ਵਿੱਚ ਸਾਡੀ Punjab ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ ਔਰ 26 ਜਨਵਰੀ 'ਚ ਫਿਰ ਸ਼ਾਮਲ ਨਹੀਂ ਕੀਤੀ ਗਈ। ਔਰ ਫੰਡ ਮਤਲਬ ਕਿ ਪੰਜਾਬ ਦੇ ਫੰਡ ਰੋਕੇ ਗਏ ਨੇ ਔਰ ਹਮੇਸ਼ਾ ਵਿਤਕਰਾ ਕਰਦੇ ਪਏ। ਪੰਜਾਬੀਆਂ ਦਾ ਗੌਰਵਮਈ ਇਤਿਹਾਸ ਹੈ, ਇਹ ਬਿਲਕੁਲ ਸਹਿਣ ਨਹੀਂ ਕੀਤਾ ਜਾਊਗਾ ਔਰ ਜਿਹੜਾ ਸਾਡੇ ਪੰਜਾਬ ਨਾਲ ਵਿਤਕਰਾ ਕਰੂਗਾ ਤੇ ਅਸੀਂ ਅੱਜ ਪੰਜਾਬ ਦਾ ਪੂਰਾ ਜਿਹੜਾ ਇਤਿਹਾਸ ਆ ਉਹ ਪੂਰੇ ਮਤਲਬ ਕਿ ਪੰਜਾਬ 'ਚ ਦਿਖਾਵਾਂਗੇ ਔਰ ਪੰਜਾਬ ਨੂੰ ਜਾਗਰੂਕ ਕਰਾਂਗੇ। ਤੇ ਮਤਲਬ ਕਿ ਨੌਜਵਾਨਾਂ ਨੂੰ ਅਪੀਲ ਕਰਦਾ, ਆਓ ਇਕੱਠੇ ਹੋ ਕੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮ ਕੇ ਆਪਣੀਆਂ ਜਵਾਨੀਆਂ ਵਾਰ ਕੇ ਮਤਲਬ ਕਿ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਆਓ ਉਸ ਪੰਜਾਬ ਨੂੰ ਖੁਸ਼ਹਾਲ ਕਰਨ ਵਾਸਤੇ ਜੋ ਮਾਨ ਸਾਹਿਬ ਦਾ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਆਓ ਇਕੱਠੇ ਹੋ ਕੇ ਨਸ਼ੇ ਤੋਂ ਬਚ ਕੇ ਆਪਾਂ ਆਪਣੇ ਗੌਰਵਮਈ ਇਤਿਹਾਸ ਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਔਰ ਸ਼ਹੀਦ ਬਾਬਾ ਦੀਪ ਸਿੰਘ ਦੇ ਉਹ ਸੋਚ ਤੇ ਪਹਿਰਾ ਦਈਏ ਜਿਨ੍ਹਾਂ ਨੇ ਪੰਜਾਬ ਨੂੰ ਹਮੇਸ਼ਾ ਤਰੱਕੀ ਵਾਸਤੇ ਦੇਖਿਆ, ਹਮੇਸ਼ਾ ਤਰੱਕੀ ਤੇ ਲੈ ਕੇ ਨੇ। ਆਓ ਆਪਾਂ ਵੀ ਪੰਜਾਬ ਨੂੰ ਤਰੱਕੀ ਤੇ ਲੈ ਕੇ ਚੱਲੀਏ।
ਲੇਕਿਨ ਐਮਐਲਏ ਸਾਹਿਬ, ਬਾਹਰ ਵਿਦੇਸ਼ਾਂ 'ਚ ਪੰਜਾਬ ਦਾ ਨਾਮ ਬੋਲਿਆ ਜਾਂਦਾ, ਪੰਜਾਬੀ ਕਲਚਰ ਨੂੰ ਦੇਖਿਆ ਜਾਂਦਾ ਬਾਹਰਲੇ ਵਿਦੇਸ਼ਾਂ 'ਚ, ਲੇਕਿਨ ਸੈਂਟਰ ਨੇ ਕਿਉਂ ਇੱਦਾਂ ਸੋਚ ਲਿਆ ਕਿ ਭਾਰਤ ਇੱਕ ਕੌਮ ਇੱਕੋ ਦੇਸ਼ ਨਹੀਂ ਹੈਗਾ, ਕਿ ਸੂਬਾ ਪੰਜਾਬ ਅਲੱਗ ਹੈ? ਕਿ ਸੈਂਟਰ ਦਾ ਕਿਹੜਾ ਵਿਤਕਰਾ? ਤੁਸੀਂ ਆਪ ਹੀ ਗੱਲ ਕੀਤੀ, ਜਿਹੜੀ ਮਰਜ਼ੀ ਸਰਕਾਰ ਆਵੇ, ਸੈਂਟਰ ਕਿਹੜਾ ਵਿਤਕਰਾ ਕਰਦੀ ਹੈ ਪੰਜਾਬ ਦੇ ਨਾਲ? ਪੰਜਾਬੀ ਨੌਜਵਾਨ ਬਾਹਰ ਜਾ ਕੇ ਪੰਜਾਬ ਦਾ ਝੰਡਾ ਬੁਲੰਦ ਕਰਦੇ ਨੇ, ਲੇਕਿਨ ਇੰਡੀਆ ਦੇ ਵਿੱਚ ਰਹਿ ਕੇ ਕਿਉਂ ਨਹੀਂ?
ਪੰਜਾਬ ਪੰਜਾਬੀਆਂ ਦਾ ਹਮੇਸ਼ਾ ਪੂਰੀ ਦੁਨੀਆ ਦੇ ਵਿੱਚ ਝੰਡਾ ਬੁਲੰਦ ਰਿਹਾ, ਚਾਹੇ ਜੇ ਅਮਰੀਕਾ ਦੀ ਗੱਲ ਕਰਦੇ ਆ, ਕੈਨੇਡਾ ਦੀ ਗੱਲ ਕਰਦੇ ਆ, ਇੰਗਲੈਂਡ ਦੀ ਗੱਲ ਕਰਦੇ ਆ, ਔਰ ਪੰਜਾਬੀ ਉੱਥੇ ਮਤਲਬ ਕਿ ਆਪਣੀ ਧਾਕ ਜਮਾ ਰਹੇ ਆਪਣੇ ਤਜਰਬੇ ਕਰਕੇ, ਆਪਣੀ ਮਿਹਨਤ ਕਰਕੇ, ਔਰ ਪੂਰੇ ਮਤਲਬ ਕਿ ਕਹਿ ਸਕਦੇ ਆ ਵੀ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਆ, ਪੰਜਾਬ ਦਾ ਨਾਮ ਆ, ਪੰਜਾਬ ਦਾ ਨਾਮ ਸਤਿਕਾਰ ਨਾਲ ਲਿਆ ਜਾਂਦਾ ਪੂਰੀ ਦੁਨੀਆ 'ਚ। ਪਰ ਕੇਂਦਰ ਸਰਕਾਰ ਹਮੇਸ਼ਾ ਵਿਤਕਰਾ ਕਰਦੀ ਆਈ ਆ, ਕਿਉਂਕਿ ਪੰਜਾਬ ਨੇ ਹਮੇਸ਼ਾ ਨਵਾਂ ਰਾਹ ਦਿਖਾਇਆ ਵਾ ਔਰ ਕੇਂਦਰ ਸਰਕਾਰ ਚਾਹੁੰਦੀ ਆ ਸਾਡੇ ਹਿਸਾਬ ਨਾਲ ਚੱਲੇ, ਪਰ ਪੰਜਾਬ ਆਪਣੇ ਪੰਜਾਬ ਦੀ ਪੰਜਾਬੀਅਤ ਦੇ ਹਿਸਾਬ ਨਾਲ ਚੱਲਦਾ, ਪੰਜਾਬ ਦੀ ਖੁਸ਼ਹਾਲੀ ਦੇ ਹਿਸਾਬ ਨਾਲ ਚੱਲਦਾ ਵਾ ਔਰ ਚੱਲਦਾ ਰਹੂਗਾ। ਤੇ ਅਸੀਂ ਮਤਲਬ ਕਿ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜੋ ਮਾਨ ਸਾਹਿਬ ਨੇ ਸੁਪਨਾ ਲਿਆ, ਮਤਲਬ ਕਿ ਮਿਸ਼ਨ ਰੱਖਿਆ ਵਾ ਪੰਜਾਬ ਨੂੰ ਖੁਸ਼ਹਾਲ ਕਰਨ ਵਾਸਤੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਆਓ ਇਕੱਠੇ ਹੋ ਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਕੇਂਦਰ ਸਰਕਾਰ ਦਾ ਇੰਨਾ ਰਵੱਈਆ ਹੈਗਾ ਕਿ ਮੇਅਰ ਦੇ ਇਲੈਕਸ਼ਨਾਂ ਦੇ ਵਿੱਚ ਵੀ, ਮੇਅਰ ਦੀ ਇਲੈਕਸ਼ਨ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਕ ਲਗਾ ਦਿੱਤੀ ਗਈ, ਕਿਉਂਕਿ ਇੰਡੀਆ ਟੀਮ ਜਿਹੜੀ ਜਿੱਤ ਰਹੀ ਸੀਗੀ ਤੇ ਮੇਅਰ ਬਣਾਇਆ ਜਾ ਰਿਹਾ ਸੀਗਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਔਰ ਜਿਹੜੀ ਮਤਲਬ ਕਿ ਕੇਂਦਰ ਦੀ ਕੋਈ ਵੀ ਸਰਕਾਰ ਹੈ, ਖਾਸ ਕਰਕੇ ਭਾਜਪਾ ਸਰਕਾਰ, ਪਹਿਲਾਂ 2-2.5 ਮਹੀਨੇ ਲਗਾਤਾਰ ਮਤਲਬ ਕਿ ਹਾਈ ਕੋਰਟ, ਸੁਪਰੀਮ ਕੋਰਟ ਜਾ ਕੇ ਮਤਲਬ ਕਿ Delhi ਦੇ ਵਿੱਚ ਮੇਅਰ ਬਣਾਇਆ, ਜਦ ਕਿ ਪੂਰੀ ਬਹੁਮਤ ਸੀਗੀ। ਤੇ ਅੱਜ ਚੰਡੀਗੜ੍ਹ ਦੇ ਵਿੱਚ ਵੀ ਉਹੀ ਹਾਲ ਹੋਇਆ ਵਾ ਔਰ ਹਮੇਸ਼ਾ ਧੱਕਾ ਕਰਦੇ ਆਏ ਨੇ ਔਰ ਨਾਦਰਸ਼ਾਹੀ ਫਰਮਾਨ ਮਤਲਬ ਕਿ ਸੁਣਾਉਂਦੇ ਆਏ ਨੇ, ਪਰ ਪੰਜਾਬੀਆਂ ਨੇ ਕਦੇ ਵੀ ਮਤਲਬ ਕਿ ਈਣ ਨਹੀਂ ਮੰਨੀ ਹੈਗੀ ਔਰ ਪੰਜਾਬ ਦੀ ਅਣਖ ਹਮੇਸ਼ਾ ਜਾਗਦੀ ਰਹੀ ਆ ਔਰ ਇਹਨਾਂ ਨੂੰ ਮਤਲਬ ਕਿ ਇਸ ਦਾ ਮਤਲਬ ਕਿ ਮੁੱਲ ਚੁਕਾਉਣਾ ਪਊਗਾ ਜਿਹੜਾ ਪੰਜਾਬ ਨਾਲ ਵਿਤਕਰਾ ਕਰਦੇ ਨੇ, ਪੰਜਾਬ ਨਾਲ ਧੱਕਾ ਕਰਦੇ ਨੇ। ਆਮ ਆਦਮੀ ਪਾਰਟੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਮੁਖੀ ਨੇ, ਉਹ ਆਮ ਆਦਮੀ ਦੀਆਂ ਮੁਸ਼ਕਲਾਂ ਦੇਖਦੇ ਹੋਏ ਆਮ ਆਦਮੀ ਨਾਮ ਰੱਖ ਕੇ ਆਮ ਆਦਮੀ ਪਾਰਟੀ ਬਣਾਈ ਔਰ ਆਮ ਆਦਮੀ ਨੂੰ ਅੱਜ ਉਹਦੀਆਂ ਲੋੜਾਂ ਪੂਰੀਆਂ ਕਰਕੇ ਦਿੱਤੀਆਂ। ਅੱਜ ਗੱਲ ਕਰਦੇ ਹਾਂ ਦਵਾਈ ਦੀ, ਅੱਜ ਹਰੇਕ ਨੂੰ ਦਵਾਈ ਫ੍ਰੀ ਦਿੱਤੀ ਜਾਂਦੀ ਹੈ Delhi 'ਚ, ਅੱਜ ਪੰਜਾਬ 'ਚ ਸ਼ੁਰੂਆਤ ਹੋ ਗਈ ਹੈ, ਮਾਨ ਸਾਹਿਬ ਨੇ ਕੀਤੀ ਹੈ। ਔਰ ਜੇ ਗੱਲ ਕਰਦੇ ਹਾਂ ਪੜ੍ਹਾਈ ਦੀ, ਔਰ ਉਸੇ ਤਰ੍ਹਾਂ Delhi ਦੇ ਵਿੱਚ ਪਹਿਲਾਂ ਸ਼ੁਰੂਆਤ ਹੋਈ ਆ ਤੇ ਅੱਜ ਪੰਜਾਬ ਦੇ ਵਿੱਚ ਪੜ੍ਹਾਈ ਦੀ ਸ਼ੁਰੂਆਤ ਹੋ ਗਈ ਆ, ਕਿਉਂਕਿ ਇਹ ਲੋਕ ਨਹੀਂ ਚਾਹੁੰਦੇ ਮਿਲ ਕੇ ਲੋਕਾਂ ਨੂੰ, ਆਮ ਆਦਮੀ ਨੂੰ ਦਵਾਈ ਤੇ ਪੜ੍ਹਾਈ ਮਿਲੇ। ਜੇ ਦਵਾਈ ਤੇ ਪੜ੍ਹਾਈ ਮਿਲ ਗਏ ਤੇ ਪੰਜਾਬ ਤੇ ਕੀ ਹਰ ਆਮ ਆਦਮੀ ਆਪਣੇ ਪੈਰਾਂ ਤੇ ਖੜਾ ਹੋ ਸਕਦਾ। ਇਹ ਆਪਣੇ ਪੈਰਾਂ ਤੇ ਖੜਾ ਨਹੀਂ ਹੋਣਾ, ਕਿਉਂਕਿ ਇਹਨਾਂ ਦਾ ਵੋਟ ਬੈਂਕ ਖਤਮ ਹੋ ਜੂ। ਜੇ ਲੋਕ ਪੜ੍ਹ ਗਏ ਤੇ ਇਹਨਾਂ ਦਾ ਵੋਟ ਬੈਂਕ ਖਤਮ ਹੋ ਜੂਗਾ। ਇਹ ਲੋਕਾਂ ਨੂੰ ਮਿਲ ਕੇ ਅਲੱਗ-ਅਲੱਗ ਤਰ੍ਹਾਂ ਦੀ ਰਾਜਨੀਤੀ ਕਰਕੇ, ਧਰਮ ਦੀਆਂ ਰਾਜਨੀਤੀ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਔਰ ਵੋਟ ਬਲਕਿ ਹਾਸਲ ਕਰਕੇ ਆਪਣੀਆਂ ਸਰਕਾਰਾਂ ਬਣਾਉਂਦੇ ਨੇ। ਜਦ ਕਿ ਲੋਕਾਂ ਨੂੰ ਚਾਹੀਦਾ ਵਾ ਪੜ੍ਹਾਉਣਾ ਚਾਹੀਦਾ, ਉਹ ਆਪਣੀ ਸੋਚ ਸਮਝ ਨਾਲ ਵੋਟ ਪਾਉਣ। ਉਹਨਾਂ ਨੂੰ ਮਤਲਬ ਕਿ ਦਵਾਈ ਚਾਹੀਦੀ, ਉਹਦੀ ਸਿਹਤ ਮਤਲਬ ਕਿ ਠੀਕ ਹੋਊਗੀ ਤਾਂ ਹੀ ਆਪਣੀ ਤਰੱਕੀ ਕਰ ਸਕੂਗਾ, ਤਾਂ ਹੀ ਆਪਣੇ ਦੇਸ਼ ਦੀ ਤਰੱਕੀ ਕਰ ਸਕੂਗਾ। ਇਸ ਕਰਕੇ ਆਮ ਆਦਮੀ ਇਹ ਚਾਹੁੰਦੀ ਆ ਹਰੇਕ ਨੂੰ ਦਵਾਈ, ਪੜ੍ਹਾਈ, ਰੁਜ਼ਗਾਰ ਦਿੱਤਾ ਜਾਵੇ ਤੇ ਪੰਜਾਬ ਦੇ ਵਿੱਚੋਂ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ, ਦੇਸ਼ ਨੂੰ, ਸਾਡੇ ਇੰਡੀਆ ਨੂੰ ਰੰਗਲਾ ਮਤਲਬ ਕਿ ਇੰਡੀਆ ਬਣਾਇਆ ਜਾਵੇ। ਉਹ ਆਮ ਆਦਮੀ ਕੰਮ ਪਾਰਟੀ ਕੰਮ।
ਰਾਘਵ ਚੱਢੇ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ? ਰਾਘਵ ਚੱਢਾ ਜੀ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਸਿੱਧਾ ਹੀ ਆਰੋਪ ਲਗਾਏ ਸੀਗੇ, ਆਰੋਪ ਸਹੀ ਸੀਗੇ ਕਿ ਆਰੋਪ ਸਹੀ ਹੋਣ ਤੋਂ ਬਾਵਜੂਦ ਵੀ ਜਿਹੜਾ ਹੈਗਾ ਵਾ ਕੇਂਦਰ ਸਰਕਾਰ ਉਹਤੇ ਸਟੇ ਮਨਜ਼ੂਰ ਨਹੀਂ ਕਰਦੀ।
ਤੁਹਾਡੇ ਸਾਹਮਣੇ ਆ, ਉਹ ਤਾਂ ਸਾਰਾ ਕੁਝ ਸਾਹਮਣੇ ਆ। ਮਤਲਬ ਕਿ ਕੀ ਕਹਿੰਦੇ ਸੀ ਵੀ ਸਾਰਾ ਕੁਝ ਸਾਹਮਣੇ ਆ ਰਿਹਾ, ਬਿਲਕੁਲ ਧੱਕਾ। ਮਤਲਬ ਕਿ ਇੱਕ ਪਾਸੇ 20 ਕੌਂਸਲਰ ਨੇ, ਇੱਕ ਪਾਸੇ 13 ਕੌਂਸਲਰ ਨੇ, ਤੇ ਉਹ ਤਾਂ ਪਤਾ ਹੀ ਹੈ ਵੀ ਕਿਹਦਾ ਮਤਲਬ ਕਿ ਮੇਅਰ ਬਣਨਾ ਵਾ। ਉਹ ਜਾਣਬੁੱਝ ਕੇ ਧੱਕਾ ਹੋ ਰਿਹਾ ਵਾ।
ਮਤਲਬ ਕਿਹੜੇ ਕੌਂਸਲਰ ਖਰੀਦੇ ਜਾਣਗੇ ਕਿ ਬੀਜੇਪੀ ਨੇ ਐਸਾ ਪਲਾਨ ਕਰ ਲਿਆ?
ਕੋਈ ਖਰੀਦਿਆ ਨਹੀਂ ਜਾ ਸਕਦਾ। ਬੀਜੇਪੀ ਦੀਆਂ ਜਿਹੜੀ ਚਾਲਾਂ ਨੇ ਉਹ ਸਾਰੇ ਸਮਝ ਚੁੱਕੇ ਨੇ ਤੇ ਬੀਜੇਪੀ ਨੇ ਪਹਿਲਾਂ ਸਰਕਾਰਾਂ ਤੋੜੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੀਜੇਪੀ ਦਾ ਸਫਾਇਆ ਹੋਊਗਾ ਤੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਦੀ ਸਰਕਾਰ ਆਊ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਵਿਧਾਇਕ ਹਲਕਾ ਪੂਰਬੀ ਸੀਗੇ, ਜਿਨ੍ਹਾਂ ਨੇ ਇਹ ਬਿਲਕੁਲ ਪਿੱਛੇ ਦੇਖ ਸਕਦੇ ਹੋ ਕਿ ਪ੍ਰਦਰਸ਼ਨੀ ਜਿਹੜੀ ਹੈ ਕੀਤੀ ਗਈ ਸੀਗੀ, ਜੋ ਪੰਜਾਬੀ ਕਲਚਰ ਤੇ ਪੰਜਾਬੀ ਸੱਭਿਆਚਾਰ ਨੂੰ ਬੋਲਦੀ ਹੋਈ ਤਸਵੀਰ ਜਿਹੜੀ ਸਾਹਮਣੇ ਹੈ। ਉਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਸੈਂਟਰ ਵੱਲੋਂ ਜਾਂ 15 ਅਗਸਤ ਨੂੰ ਇਹ ਝਾਂਕੀ ਜਿਹੜੀ ਬਾਹਰ ਰੱਖ ਦਿੱਤੀ ਜਾਂਦੀ ਹੈ, ਹਰ ਵਾਰ ਬਾਹਰ ਕੱਢ ਦਿੱਤੀ ਜਾਂਦੀ ਸੀਗੀ, ਲੇਕਿਨ ਅੱਜ ਨੂੰ ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੈ, ਉਹਨਾਂ ਨੇ ਪੀਏਯੂ ਤੋਂ ਬਾਅਦ ਜਿਹੜੀ ਹੈ Ludhiana ਸ਼ਹਿਰ ਦੇ ਪੂਰੇ ਪੰਜਾਬ ਦੇ ਵਿੱਚ ਇਹ ਝਾਂਕੀਆਂ ਕੱਢਣ ਦੀ ਗੱਲ ਕੀਤੀ ਹੈ ਕਿ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਾਸਤ ਤੇ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਇਆ ਜਾ ਸਕੇ ਤੇ ਪੰਜਾਬੀ ਵਿਰਾਸਤ ਨੂੰ ਬਚਾਇਆ ਜਾ ਸਕੇ। ਬੜਾ ਸੋਹਣਾ ਉਪਰਾਲਾ ਲੱਗਾ ਪੰਜਾਬ ਦੀ ਵਿਰਾਸਤ ਨੂੰ ਬਚਾਉਣ ਵਾਸਤੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ।
झांकियों में दर्शाया गया, अगर बात की जाए पंजाब के त्याग की, अगर बात की जाए पंजाब के बलिदान की, अगर बात की जाए पंजाब की महिमा की, पंजाब की वीरता की, पंजाब के साहस की, तो आज आप देखोगे कि पंजाब की झांकियों में पूरे पंजाब का जो है एक चित्र दर्शाया गया है उसमें सरदार भगवंत सिंह मान जी के द्वारा, और हम उनका मान सम्मान बढ़ाने के लिए यहाँ पर झांकियों के स्वागत के लिए खड़े हैं।
ਤੇ ਇਹ ਜਿਹੜੀ ਅੱਜ ਝਾਕੀ ਵਰਧਮਾਨ ਚੌਂਕ ਚੰਡੀਗੜ੍ਹ ਰੋਡ ਦੇ ਉੱਪਰ ਆ ਰਹੀ ਆ, ਇਹਦੇ 'ਚ ਅਸੀਂ ਸਮਾਰਟ ਸਕੂਲ ਮੋਤੀ ਨਗਰ ਵੱਲੋਂ ਬੱਚਿਆਂ ਨੂੰ ਤੇ ਅਧਿਆਪਕ ਸਾਹਿਬਾਨ ਦੇ ਨਾਲ ਉਹਦੇ ਹਿੱਸਾ ਲੈਣ ਆਏ ਆ। ਤੇ ਮਕਸਦ ਸਾਡਾ ਇਹ ਆ ਵੀ ਕਿਸ ਤਰ੍ਹਾਂ ਬੱਚਿਆਂ ਨੂੰ ਦੱਸਿਆ ਜਾਵੇ ਵੀ ਇਹ ਝਾਕੀਆਂ ਤਿਆਰ ਕੀਤੀਆਂ ਜਾਂਦੀਆਂ, ਪੰਜਾਬ ਦਾ ਜਿਹੜਾ ਕਲਚਰ ਆ, ਪੰਜਾਬ ਦੀਆਂ ਜਿਹੜਾ ਇਤਿਹਾਸ ਆ, ਉਹਨਾਂ ਨੂੰ ਝਾਕੀਆਂ ਦੇ ਰਾਹੀਂ ਜਿਹੜੇ ਗਣਤੰਤਰਤਾ ਦਿਵਸ ਨੇ ਜਾਂ ਆਜ਼ਾਦੀ ਦਿਵਸ ਆ, ਇਹਦੇ ਵਿੱਚ ਕਿਸ ਤਰ੍ਹਾਂ ਰਿਪਰੈਜ਼ੈਂਟ ਕਰਦਾ ਸਟੇਟ।
ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵਾ, ਜਿਹੜੀ ਕਿ ਮੋਦੀ ਸਰਕਾਰ ਨੇ ਸਾਡੀ ਪੰਜਾਬ ਦੀ ਝਾਂਕੀਆਂ ਬੈਨ ਕਰ ਦਿੱਤੀਆਂ ਸੀਗੀਆਂ, ਉਹ ਅਸੀਂ ਅੱਜ ਲੁਧਿਆਣੇ ਪਹੁੰਚੀਆਂ ਨੇ ਸਾਡੇ ਕੋਲ। ਉਹਨਾਂ ਦੇ ਸਵਾਗਤ ਵਾਸਤੇ ਅਸੀਂ ਅੱਜ ਨਿਧੀ ਗੁਪਤਾ ਜੀ ਦੀ ਅਗਵਾਈ ਦੇ ਵਿੱਚ, ਅਭਿਸ਼ੇਕ ਜੀ ਦੀ ਅਗਵਾਈ ਦੇ ਵਿੱਚ ਸਾਰੇ ਇੱਥੇ 32 ਸੈਕਟਰ ਦੇ ਵਲੰਟੀਅਰ ਖੜ੍ਹੇ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਸੀਂ ਇਹਨਾਂ ਨੂੰ ਪੰਜਾਬ ਭਗਵੰਤ ਸਿੰਘ ਮਾਨ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ Ludhiana ਵਾਸੀਆਂ ਨੂੰ ਵੀ ਉਹ ਝਾਂਕੀਆਂ ਦੇਖਣ ਦਾ ਮੌਕਾ ਦਿੱਤਾ।
ਆ ਪੀਓ ਚਾਹ। ਅਸੀਂ ਜਿਹੜੀ ਪੰਜਾਬ ਸਰਕਾਰ ਵੱਲੋਂ ਝਾਂਕੀਆਂ ਆ ਰਹੀਆਂ ਨੇ, ਅਸੀਂ ਉਹਦੀ ਸਵਾਗਤਮ ਵਾਸਤੇ ਖੜ੍ਹੇ ਹਾਂ। ਇਸ ਲਈ ਬਹੁਤ ਬਹੁਤ ਲੋਕਾਂ ਨੂੰ ਕਹਿੰਦੇ ਆ ਹੁਣ ਜਾ ਕੇ ਆਓ, 26 ਜਨਵਰੀ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦੇ ਹਾਂ।